ਸਤਿ ਸ਼੍ਰੀ ਅਕਾਲ, global Punjab TV ਤੁਸੀਂ ਵੇਖ ਰਹੇ ਹੋ। ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੌਰਾਨ ਭਖਦੇ ਵੱਡੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਵੱਡੀਆਂ ਖਬਰਾਂ ਤੇ ਚਰਚਾ ਕੀਤੀ ਜਾਂਦੀ ਹੈ, ਚਾਹੇ ਉਹ ਫਿਰ ਰਾਜਸੀ ਹੋਣ, ਧਾਰਮਿਕ ਹੋਣ ਜਾਂ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ, ਉਸ ਦੇ ਤਹਿਤ ਹੀ ਖਬਰ ਦੇ ਪਿੱਛੇ ਦੀ ਖਬਰ ਤੇ ਇਸ ਪ੍ਰੋਗਰਾਮ ਦੇ ਵਿੱਚ ਖੁੱਲ੍ਹ ਕੇ ਗੱਲਬਾਤ ਕੀਤੀ ਜਾਂਦੀ ਹੈ। ਤਮਾਮ ਗੱਲਾਂ ਬਾਤਾਂ ਕਰਨ ਦੇ ਲਈ ਸਭ ਤੋਂ ਪਹਿਲਾਂ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਸਵਾਗਤ ਕਰ ਰਹੇ ਹਾਂ। ਸਵਾਗਤ ਸਰ ਪ੍ਰੋਗਰਾਮ ਤੁਹਾਡਾ।
ਮਿਹਰਬਾਨੀ ਜੋ ਤੁਹਾਡੇ ਸੱਦੇ ਨੂੰ ਆਪਾਂ ਉਡੀਕਦੇ ਰਹਿੰਦੇ ਹਾਂ ਤੇ ਦਰਸ਼ਕਾਂ ਨੂੰ ਬੁਲਾਈਏ ਸਤਿ ਸ੍ਰੀ ਅਕਾਲ, ਸ਼ੁਰੂ ਕਰੀਏ ਪ੍ਰੋਗਰਾਮ।
ਬਿਲਕੁਲ ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਅੱਜ ਵੀ ਬਹੁਤ ਸਾਰੀਆਂ ਨੇ, ਪਰ 2024 ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਜੋ ਸਿਆਸੀ ਮਾਹੌਲ ਹੈ ਉਹ ਗਰਮਾਇਆ ਹੋਇਆ, ਗੱਠਜੋੜ ਦੀਆਂ ਚਰਚਾਵਾਂ ਵੀ ਨੇ। ਤੇ ਜੇਕਰ ਕਾਂਗਰਸ ਦੀ ਆਪਾਂ ਗੱਲ ਕਰੀਏ, ਕਹਿੰਦੇ ਕਿ ਚੋਣਾਂ ਦੌਰਾਨ ਪੰਜਾਬ ਦੇ ਵਿੱਚ ਤਾਂ ਇਹ ਆਹਮੋ ਸਾਹਮਣੇ ਹੋ ਸਕਦੇ ਨੇ ਤੇ ਕਾਂਗਰਸ 255 ਸੀਟਾਂ ਤੇ ਲੜਨ ਦੇ ਲਈ ਕਾਂਗਰਸ ਨੇ ਤਿਆਰੀ ਖਿੱਚ ਲਈ ਹੈ। ਕਿਵੇਂ ਵੇਖਦੇ ਹੋ ਇਸ?
ਜੋ ਜੋ ਤੁਸੀਂ ਗੱਲ ਕਰ ਰਹੇ ਸੀ ਨਾ, ਮੈਨੂੰ ਚੇਤੇ ਆ ਰਿਹਾ ਸੀ ਅੱਗੇ ਇੱਕ ਪੱਥਰ ਵਾਲੇ ਤਵੇ ਹੁੰਦੇ ਸੀ ਉਹ ਜਦੋਂ ਵੱਜਦੇ ਸੀ ਪਹਿਲਾਂ ਉਹਦਾ ਇੱਕ ਪਾਸਾ ਲਾਇਆ ਜਾਂਦਾ ਸੀ, ਫਿਰ ਗੀਤ ਦਾ ਦੂਜਾ ਪਾਸਾ, ਪੱਥਰ ਵਾਲਾ ਤਵਾ ਹਟਾ ਦਿੰਦੇ ਸੀ ਸੂਈ ਰੱਖ ਕੇ ਨਾ ਦੂਜਾ ਪਾਸਾ ਚੱਲ ਪੈਂਦਾ ਸੀ।
ਜੀ, ਜੀ,
ਸੋ ਜਦ ਤੱਕ 24 ਦੀਆਂ ਇਲੈਕਸ਼ਨਾਂ ਹੋ ਨਹੀਂ ਜਾਂਦੀਆਂ ਤਦ ਤੱਕ ਇਹਨਾਂ ਮੁੱਦਿਆਂ ਤੇ ਆਪਣੀ ਚਰਚਾ ਵੀ ਉਹ ਪੱਥਰ ਵਾਲੇ ਤਵੇ ਵਾਂਗੂ ਵੱਜਦੀ ਰਹੇਗੀ, ਜਾਰੀ ਰਹੇਗੀ ਜਿਹੜੀ ਹੈਗੀ ਹੈ, ਕਿਉਂਕਿ ਮਾਮਲਾ ਹੀ ਐਸਾ, ਹਰ ਰੋਜ਼ ਕੋਈ ਨਾ ਕੋਈ ਨਵੀਂ ਉਹਦੇ 'ਚ ਐਕਟੀਵਿਟੀਜ਼, ਕੋਈ ਨਾ ਕੋਈ ਨਵੀਂ ਪਹੁੰਚ ਇਨਵੋਲਵ ਹੁੰਦੀ ਹੈ, ਜਿਹੜੀ ਆਪਾਂ ਜਿੱਦਾਂ ਤੁਸੀਂ ਕਹਿੰਦੇ ਕਿ ਦਰਸ਼ਕਾਂ ਤੱਕ ਖਬਰ ਦੇ ਪਿੱਛੇ ਖਬਰ ਕੀ ਹੈ, ਉਹ ਲੈ ਕੇ ਜਾਣੀ ਹੁੰਦੀ ਹੈ ਹੁਣ ਜਿਹੜੀ ਕੱਲ ਦਿੱਲੀ 'ਚ ਮੀਟਿੰਗ ਹੋਈ, ਆਪਾਂ ਕੱਲ ਵੀ ਇਸ ਮਾਮਲੇ ਤੇ ਕਿਹਾ ਸੀ ਕਿ ਮੀਟਿੰਗ ਹੋ ਰਹੀ ਹੈ, ਉਸ ਮਾਮਲੇ ਤੇ ਕਾਂਗਰਸ ਦਾ ਦੇਖੋ ਇੱਕ ਸਪਸ਼ਟ ਜਿਹੜਾ ਉਹਨਾਂ ਨੇ ਇੱਕ ਖਾਕਾ ਜਿਹੜਾ ਤਿਆਰ ਕੀਤਾ ਹੈ ਉਹਦੇ ਮੁਤਾਬਕ ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ 255 ਸੀਟਾਂ ਤਾਂ ਕਾਂਗਰਸ ਆਪਣੇ ਤੌਰ ਤੇ ਇਸ ਮੁਲਕ 'ਚ ਲੜਨ ਜਾ ਰਹੀ ਹੈ ਹਾਲਾਂਕਿ ਪਿਛਲੀ ਵਾਰੀ ਉਹਨਾਂ ਨੇ 400 ਤੋਂ ਉੱਪਰ ਸੀਟਾਂ ਲੜੀਆਂ ਸੀਗੀਆਂ, ਤਾਂ ਉਹ 400 ਤੋਂ ਉੱਪਰ ਸੀਟਾਂ ਲੜਨ ਦੇ ਬਾਵਜੂਦ ਵੀ ਕਾਂਗਰਸ ਦੀ ਝੋਲੀ 'ਚ ਪਈਆਂ ਸੀ 52 ਸੀਟਾਂ ਇਸ ਤਰ੍ਹਾਂ ਦੀ ਸਥਿਤੀ ਸੀ।
ਜੀ, ਬਿਲਕੁਲ, ਜੀ। ਜੀ, ਜੀ। ਜੀ।
ਇਸ ਵਾਰ ਸ਼ਾਇਦ ਕਾਂਗਰਸ ਵੀ ਨਵੇਂ ਪੈਂਤੜੇ ਨਾਲ ਚੱਲ ਰਹੀ ਹੈ, ਕਿਉਂਕਿ ਜਦੋਂ ਇੰਡੀਆ ਗੱਠਜੋੜ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ 'ਚ ਦੂਜੀਆਂ ਧਿਰਾਂ ਵੀ ਹੈ ਬਾਕੀ ਦੇਸ਼ ਦੇ ਵੱਖ ਵੱਖ ਹਿੱਸਿਆਂ ਦੀ ਹੈ, ਪੰਜਾਬ 'ਚ ਆਪ ਵਾਲੇ ਉਹਨਾਂ ਦੇ ਨਾਲ ਹੈ, ਕੌਮੀ ਪੱਧਰ ਤੇ ਨਾਲ ਹੋਣਗੇ, ਜੇ ਪੰਜਾਬ 'ਚ ਨਾਲ ਨਹੀਂ ਹੋਣਗੇ ਤਾਂ ਸੋ ਉਸ ਸਥਿਤੀ ਦੇ ਵਿੱਚ ਕਾਂਗਰਸ ਨੇ ਆਪਣਾ ਜਿਹੜਾ ਸੀਟਾਂ ਦਾ ਨੰਬਰਿੰਗ ਹੈਗੀ ਆ ਉਹ ਵੀ ਘਟਾਈ ਹੈ।
ਜੀ, ਜੀ।
400 ਤੋਂ ਉੱਪਰ ਸੀ ਜਿੱਥੇ, ਹੁਣ ਉਹ 255 ਤੇ ਆ ਰਹੇ ਆ। 255 ਤੇ ਜਾਣੀ ਉਹ ਕੰਸੋਲੀਡੇਟ ਕਰਨਗੇ ਆਪਣੇ ਆਪ ਨੂੰ ਲੱਗਦਾ ਕਿ ਕਾਂਗਰਸ ਉਹਨਾਂ ਸੂਬਿਆਂ ਦੇ ਅੰਦਰ ਉਹਨਾਂ ਸੀਟਾਂ ਤੇ ਆਪਣਾ ਧਿਆਨ ਕੇਂਦਰਿਤ ਕਰ ਰਹੀ ਹੈ ਜਿੱਥੋਂ ਲੱਗਦਾ ਕਿ ਨਤੀਜੇ ਚੰਗੇ ਆ ਸਕਦੇ ਆ।
ਜੀ।
ਇੱਕ ਤਾਂ ਹਾਂ ਪੱਖੀ ਹੁਲਾਰਾ ਇਹ ਵੀ ਹੈ ਕਿਉਂਕਿ ਦੂਜੀਆਂ ਧਿਰਾਂ ਜਿਹੜੀਆਂ ਨਾਲ ਨੇ ਇੰਡੀਆ ਗੱਠਜੋੜ ਦੇ ਤੌਰ ਤੇ, ਉੱਥੇ ਅੱਗੇ ਜਿੱਥੇ ਕਾਂਗਰਸ ਨੂੰ ਆਪਣੇ ਤੌਰ ਤੇ ਵੋਟਾਂ ਪਈਆਂ ਸੀ ਤਾਂ ਹੁਣ ਨਾਲ ਕੋਈ ਨਾ ਕੋਈ ਤੌਰ ਫਰਜ਼ ਕਰ ਲਓ ਬਿਹਾਰ ਦੇ ਵਿੱਚ ਹੈ, ਬਿਹਾਰ 'ਚ ਕਾਂਗਰਸ ਦੇ ਨਾਲ ਜਿਹੜਾ ਨਿਤੀਸ਼ ਦੀ ਪਾਰਟੀ ਵੀ ਨਾਲ ਹੋਏਗੀ ਇਹਦੇ ਬੰਗਾਲ ਦੇ ਵਿੱਚ ਹੈ ਜਾਂ ਦੂਜੀਆਂ ਥਾਵਾਂ ਤੇ ਜਿੱਥੇ ਜਿੱਥੇ ਵੀ ਸਮਝੌਤੇ ਹੋਣਗੇ ਉੱਥੇ ਜਿਹੜਾ ਹੈਗਾ ਇੱਕ ਦੂਜੇ ਨੂੰ ਸੀਟਾਂ ਦਾ ਨਾਲ ਲੈਣ ਦੇਣ ਦੇ ਨਾਲ ਨਾਲ ਵੋਟਾਂ ਵੀ ਇੱਕ ਦੂਜੇ ਨੂੰ ਪੈਣਗੀਆਂ ਤੇ ਇਸ ਕਰਕੇ ਨਤੀਜੇ ਚੰਗੇ ਆਉਣ ਦੀ ਸੰਭਾਵਨਾ ਹੈ ਔਰ ਵੱਡੀ ਗੱਲ ਇਹ ਹੈ ਜੋਤ ਕਿ ਸਭ ਤੋਂ ਵੱਡਾ ਨਿਸ਼ਾਨਾ, ਟਾਰਗੇਟ ਇਹ ਹੈ ਕਿ ਭਾਜਪਾ ਨੂੰ ਕਿਸੇ ਤਰੀਕੇ ਨਾਲ ਹਰਾਇਆ ਜਾਵੇ ਕੌਮੀ ਪੱਧਰ ਤੇ ਜੇ ਭਾਜਪਾ ਇਸ ਵਾਰ ਨਹੀਂ ਹਾਰਦੀ, ਇਹਨਾਂ ਨੂੰ ਲੱਗਦਾ ਸਾਰੀਆਂ ਧਿਰਾਂ ਨੂੰ, ਤਾਂ ਲੱਗਦਾ ਕਿ ਇਸ ਦੇਸ਼ ਦੇ ਅੰਦਰ ਕਾਫੀ ਜਿਹੜੀ ਵਿਰੋਧੀ ਧਿਰ ਆ ਉਹ ਪਿੱਛੇ ਚਲੀ ਜਾਏਗੀ।
ਜੀ, ਜੀ, ਜੀ। ਜੀ।
ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਮੌਕਾ ਮਿਲੇਗਾ ਕਿ ਨਹੀਂ ਮਿਲੇਗਾ, ਬਾਅਦ ਦੀ ਗੱਲ ਹੈਗੀ ਹੈ। ਹੁਣ ਜਿਹੜਾ ਮੌਕਾ ਇਸ ਵੇਲੇ ਸਾਹਮਣੇ ਹੈ 24 ਦਾ, ਇਹਨੂੰ ਉਹ ਹੱਥੋਂ ਨਹੀਂ ਗਵਾਉਣਾ ਚਾਹੁੰਦੇ। ਸੋ ਉਹਨਾਂ ਨੇ ਡਿਸਕਸ਼ਨ ਤੋਂ ਬਾਅਦ 255 ਸੀਟਾਂ ਦੀ ਗੱਲ ਕਰ ਰਹੇ ਆ। ਔਰ ਪੰਜਾਬ ਦੇ ਵਿੱਚ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਫੇਰ ਜਿਹੜਾ ਇਸ ਤਰ੍ਹਾਂ ਦੀ ਇੰਡੀਕੇਸ਼ਨਸ ਹੈਗੀਆਂ ਕਿ ਸਮਝੌਤਾ ਹੋਣ ਦੇ ਚਾਂਸਸ ਬਹੁਤ ਹੀ ਘੱਟ ਹੈ ਕੱਲ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਹੈ ਕਾਂਗਰਸ ਵਾਲਿਆਂ ਦੀ, ਉਹਦੇ 'ਚ ਵੀ ਇਹ ਗੱਲ ਆਈ ਹੈ।
ਜੀ।
ਆਪ ਵਾਲਿਆਂ ਦੀ ਵੀ ਇੰਡੀਕੇਸ਼ਨ ਇਹ ਹੈ ਕਿ ਸਮਝੌਤਾ ਹੋ ਨਹੀਂ ਸਕਦਾ ਸੋ ਇਹਨਾਂ 13 ਸੀਟਾਂ ਤੇ ਤਾਂ ਹੋ ਸਕਦਾ ਕਿ ਆਪਸ ਵਿੱਚ ਇੱਕ ਦੂਜੇ ਦਾ ਹਿਸਾਬ ਕਿਤਾਬ ਦੇਖਣ ਕਿ ਕੌਣ ਵੱਧ ਕਿੰਨੀਆਂ ਸੀਟਾਂ ਲੈ ਕੇ ਜਾ ਰਿਹਾ।
ਜੀ।
ਪਰ ਕੌਮੀ ਪੱਧਰ ਤੇ ਇੱਕ ਜਿਹੜਾ ਗੱਠਜੋੜ ਬਣ ਰਿਹਾ, ਉਹ ਗੱਠਜੋੜ ਜਿਹੜਾ ਹੈਗਾ ਲੱਗਦਾ ਕਿ ਪਿਛਲੇ ਸਾਲ ਨਾਲੋਂ ਤਾਂ ਡੈਫੀਨਿਟਲੀ ਅੱਛਾ ਪਰਫਾਰਮ ਕਰੇਗਾ ਹੁਣ ਨਰਿੰਦਰ ਮੋਦੀ ਨੂੰ ਹਰਾ ਸਕਦੇ ਕਿ ਨਹੀਂ ਹਰਾ ਸਕਦੇ, ਇਹਦਾ ਫੈਸਲਾ ਦੇਸ਼ ਦੇ ਲੋਕਾਂ ਨੇ ਕਰਨਾ, ਕਿਉਂਕਿ ਕਾਂਗਰਸ ਦੇ ਨਾਲ ਨਾਲ ਦੂਜੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ ਨਰਿੰਦਰ ਮੋਦੀ ਦੀ, ਤਾਂ ਉਹਨਾਂ ਨੇ ਟਾਰਗੇਟ ਰੱਖਿਆ ਸਿੱਧੇ ਤੌਰ ਤੇ ਕਿ 400 ਤੋਂ ਉੱਪਰ ਸੀਟਾਂ ਅਸੀਂ ਵਿਨ ਕਰਨੀਆਂ, ਜਿੱਤਣੀਆਂ।
ਜੀ। ਜੀ, ਜੀ।
ਸੋ ਉਹਨਾਂ ਦੇ ਟਾਰਗੇਟ ਵੱਡੇ ਹੈ। ਇਸ ਕਰਕੇ ਵੱਡੇ ਹੈ ਕਿ ਲਗਾਤਾਰ ਦੋ ਵਾਰ ਉਹ ਪਾਰਟੀ ਸੱਤਾ 'ਚ ਹੈ, ਸੰਗਠਨ ਮਜ਼ਬੂਤ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗਾ ਜਿਹੜਾ ਇੱਕ ਚਿਹਰਾ ਹੈਗਾ ਲੀਡਰਸ਼ਿਪ ਵਾਲਾ, ਉਹ ਚਿਹਰਾ ਇਸ ਵੇਲੇ ਵਿਰੋਧੀ ਧਿਰ ਕੋਲੇ ਇਦਾਂ ਦਾ ਚਿਹਰਾ ਨਹੀਂ ਹੈਗਾ।
ਜੀ,
ਇਹ ਠੀਕ ਹੈ ਕਿ ਲੋਕਾਂ ਦੇ ਮੁੱਦਿਆਂ ਤੇ ਉਹ ਗੱਲ ਕਰਨਗੇ, ਉਸ ਇਸ਼ੂ ਤੇ ਗੱਲ ਕਰਨਗੇ ਕਿ ਭਾਜਪਾ ਨੇ ਦਿੱਤਾ ਕਿ ਇਮੋਸ਼ਨਲ ਮੁੱਦਿਆਂ ਤੇ, ਜਿੱਦਾਂ ਅੱਜ ਵੀ ਆਪਾਂ ਜਿਸ ਮੀਟਿੰਗ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਖੜਗੇ, ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਭਾਜਪਾ ਜਿਹੜੀ ਹੈਗੀ ਹੈ ਭਾਵੁਕ ਮੁੱਦਿਆਂ ਤੇ ਦੇਸ਼ 'ਚ ਜਿਹੜੀ ਹੈਗੀ ਹੈ ਲੋਕਾਂ ਨਾਲ ਖੇਡ ਰਹੀ ਹੈ ਭਾਵੁਕ ਮੁੱਦੇ ਕਿਹੜੇ ਹੈ?
ਜੀ, ਜੀ।
ਧਰਮ ਦੇ ਨਾਂ ਦੇ ਉੱਤੇ, ਕਿਤੇ ਮੰਦਰ ਦੇ ਨਾਂ ਦੇ ਉੱਤੇ, ਕਿਸੇ ਹੋਰ ਇਸ਼ੂਜ਼ ਦੇ ਉੱਤੇ ਲੈ ਕੇ, ਜਾਤਾਂ ਦੇ ਨਾਂ ਦੇ ਉੱਤੇ ਲੈ ਕੇ, ਇਹਨਾਂ ਮਾਮਲਿਆਂ ਨੂੰ ਲੈ ਕੇ। ਉਹ ਕਹਿੰਦੇ ਜਿਹੜੇ ਰੀਅਲ ਇਸ਼ੂ ਹੈ ਉਹਨਾਂ ਮੁੱਦਿਆਂ ਤੇ ਅਸੀਂ ਲੜਾਈ ਲੜਾਂਗੇ। ਸੋ ਲੜਾਈ ਲਈ ਮੈਦਾਨ ਤਿਆਰ ਹੋ ਰਿਹਾ, ਸੀਟਾਂ ਤੈਅ ਹੋ ਰਹੀਆਂ। ਆਉਣ ਵਾਲੇ ਦਿਨਾਂ 'ਚ ਕੌਮੀ ਪੱਧਰ ਤੇ ਬਾਕੀ ਪਾਰਟੀਆਂ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ ਜਿਹਦੇ ਨਾਲ ਸਥਿਤੀ ਹੋਰ ਵੀ ਸਪਸ਼ਟ ਹੋ ਜਾਏਗੀ।
ਜੀ,
ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਅਗਲੇ 2-4 ਦਿਨ ਦੇ ਅੰਦਰ ਪੰਜਾਬ ਕਾਂਗਰਸ ਜਿਹੜੀ ਹੈਗੀ ਆ, ਉਹਨਾਂ ਦੇ ਜਿਹੜੇ ਨਵੇਂ ਇੰਚਾਰਜ ਬਣੇ ਮਿਸਟਰ ਯਾਦਵ ਉਹਨਾਂ ਵੱਲੋਂ ਵੀ ਮੀਟਿੰਗ ਕੀਤੀ ਜਾ ਰਹੀ ਹੈ।
ਜੀ,
ਮੀਟਿੰਗ ਕਰਕੇ ਤੈਅ ਕੀਤਾ ਜਾਏਗਾ, ਫਿਰ ਇੱਕ ਵਾਰੀ ਮੰਥਨ ਕੀਤਾ ਜਾਏਗਾ ਕਿ ਕੀ ਆਪ ਦੇ ਨਾਲ ਰਲ ਕੇ ਇਲੈਕਸ਼ਨ ਲੜਨ 'ਚ ਬਿਹਤਰੀ ਹੈ ਜਾਂ ਆਪਣੇ ਤੌਰ ਤੇ ਲੜਾਈ ਲੜੀ ਜਾਵੇ। ਹਾਲਾਂਕਿ ਬਹੁਤ ਸੀਨ ਕਲੀਅਰ ਹੈ ਕਿ ਕਾਂਗਰਸ ਜਿਹੜੀ ਹੈਗੀ ਪੰਜਾਬ ਦੀ ਲੀਡਰਸ਼ਿਪ, ਕੋਈ ਉਹਨਾਂ ਚੋਂ ਵੱਡਾ ਹਿੱਸਾ ਜਿਹੜੇ ਇਸ ਵੇਲੇ ਲੀਡਰਸ਼ਿਪ 'ਚ ਹੈ, ਜੇ ਨਵਜੋਤ ਸਿੱਧੂ ਦੀ ਆਪਾਂ ਗੱਲ ਕਰ ਲਈਏ, ਪਾਰਲੀਮੈਂਟ ਮੈਂਬਰਾਂ ਦੀ ਗੱਲ ਕਰ ਲਈਏ ਕਈਆਂ ਦੀ, ਉਹ ਅਜੇ ਵੀ ਕਹਿ ਰਹੇ ਹੈ ਕਿ ਗੱਠਜੋੜ ਹੋਣਾ ਚਾਹੀਦਾ, ਪਰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਕਦਾਚਿਤ ਇਹਦੇ ਹੱਕ 'ਚ ਨਹੀਂ ਕਿ ਹੋਣਾ ਚਾਹੀਦਾ।
ਜੀ
ਫਿਰ ਵੀ 2-4 ਦਿਨਾਂ ਨੂੰ ਮੀਟਿੰਗ ਇਹਨਾਂ ਸਾਰੇ ਆਗੂਆਂ ਦੀ ਹੋ ਰਹੀ ਹੈ, ਉਹਦੇ 'ਚ ਫੈਸਲਾ ਹੋਏਗਾ ਕਿ ਪੰਜਾਬ 'ਚ ਕੀ ਨਿਪਟਾਰਾ ਕਰਨਾ, ਆਪ ਨਾਲ ਮਿਲ ਕੇ ਚੱਲਣਾ ਜਾਂ ਆਹਮਣੋ ਸਾਹਮਣੇ ਖੜੇ ਹੋਣਾ। ਪਰ ਇਹ ਜ਼ਰੂਰ ਹੈ ਕਿ ਕੌਮੀ ਪੱਧਰ ਤੇ ਇੱਕ ਖਾਕਾ ਤਿਆਰ ਹੋ ਰਿਹਾ ਕਿ ਕਿਸ ਕਦਰ ਭਾਜਪਾ ਦਾ ਵੱਖ-ਵੱਖ ਸੂਬਿਆਂ 'ਚ ਟਾਕਰਾ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ। ਸੋ ਸਭ ਭਾਜਪਾ ਦੀ ਤੇ ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਤੇ ਲਗਾਤਾਰ ਅਰਵਿੰਦ ਕੇਜਰੀਵਾਲ ਦੀ ਜੇਕਰ ਗੱਲ ਕਰੀਏ ਤਾਂ ਕਹਿੰਦੇ ਕਿ ਉਹਨਾਂ ਤੇ ਸ਼ਿਕੰਜਾ ਈਡੀ ਦੇ ਵੱਲੋਂ ਕੱਸਿਆ ਗਿਆ, ਪੇਸ਼ ਨਹੀਂ ਹੋਏ ਸੀ, ਉਸ ਤੋਂ ਬਾਅਦ ਗ੍ਰਿਫਤਾਰੀ ਦੀਆਂ ਚਰਚਾਵਾਂ ਲਗਾਤਾਰ ਜਾਰੀ ਸੀ ਤੇ ਸਮਨ ਵੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਜੋ ਈਡੀ ਦੇ ਵੱਲੋਂ ਭੇਜੇ ਗਏ ਸੀ ਉਹ ਪੇਸ਼ ਨਹੀਂ ਹੋਏ, ਤਾਂ ਇੱਕ ਰਿਟਨ ਦੇ ਵਿੱਚ ਉਹਨਾਂ ਨੇ ਲੈਟਰ ਈਡੀ ਨੂੰ ਭੇਜਿਆ ਸੀ ਕਿ ਸਾਰੇ ਸਮਨ ਗੈਰ ਕਾਨੂੰਨੀ ਨੇ, ਮੈਨੂੰ ਰਾਜਨੀਤੀ ਦੇ ਤਹਿਤ ਫਸਾਇਆ ਜਾ ਰਿਹਾ ਹੈ, ਮੇਰੇ ਅਕਸ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਕਿ ਭਾਜਪਾ ਬਦਲਾਖੋਰੀ ਦੇ ਤਹਿਤ ਕਾਰਵਾਈ ਕਰ ਰਹੀ ਹੈ। ਹਾਲਾਂਕਿ ਉਹ ਕਹਿੰਦੇ ਕਿ ਮੈਂ ਸਹਿਯੋਗ ਜ਼ਰੂਰ ਦਿਆਂਗਾ, ਗ੍ਰਿਫਤਾਰੀ ਦੇ ਲਈ ਮੈਂ ਤਿਆਰ ਹਾਂ, ਪਰ ਇਹ ਜੋ ਸਭ ਕੀਤਾ ਜਾ ਰਿਹਾ ਉਹ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਤਾਂ ਕਿ ਮੈਂ ਪ੍ਰਚਾਰ ਨਾ ਕਰ ਸਕਾਂ। ਤੇ ਦੂਜੇ ਪਾਸੇ ਜਿਹੜੇ ਆਗੂ ਨੇ ਆਪ ਦੇ, ਉਹਨਾਂ ਦੇ ਵੱਲੋਂ ਗ੍ਰਿਫਤਾਰੀ ਦਾ ਲਗਾਤਾਰ ਡਰ ਸਤਾਇਆ ਜਾ ਰਿਹਾ, ਤਾਂ ਇਹ ਵੀ ਕਾਫੀ ਰੌਲਾ ਪਿਆ।
ਜੀ ਬਿਲਕੁਲ, ਜੋ ਜਿਸ ਮੁੱਦੇ ਦੀ ਤੁਸੀਂ ਗੱਲ ਕਰਦੇ ਆ ਇਸ ਵੇਲੇ ਕੌਮੀ ਪੱਧਰ ਤੇ ਵੱਡਾ ਮੁੱਦਾ ਬਣਿਆ ਹੋਇਆ।
ਬਿਲਕੁਲ।
ਜਿੱਥੋਂ ਤੱਕ ਸਵਾਲ ਹੈ ਅਰਵਿੰਦ ਕੇਜਰੀਵਾਲ ਜਿਹੜੇ ਆਪ ਦੇ ਸੁਪਰੀਮੋ ਹੈ, ਦਿੱਲੀ ਦੇ ਮੁੱਖ ਮੰਤਰੀ ਹੈ ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਮੇਰੀ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਦੌਲਤ ਹੈ ਉਹ ਮੇਰੀ ਇਮਾਨਦਾਰੀ ਹੈ।
ਜੀ, ਬਿਲਕੁਲ।
ਭਾਜਪਾ ਮੇਰਾ ਅਕਸ ਖਰਾਬ ਕਰਨਾ ਚਾਹੁੰਦੀ ਹੈ ਸ਼ਰਾਬ ਘੁਟਾਲੇ ਦੇ ਦੋਸ਼ ਲਾ ਕੇ ਔਰ ਸਾਰੇ ਦੋਸ਼ ਜਿਹੜੇ ਹੈਗੇ ਆ ਗੈਰ ਕਾਨੂੰਨੀ ਹੈ।
ਜੀ,
ਉਹ ਕਹਿੰਦੇ ਕਿਸੇ ਵੀ ਮੈਂ ਗੈਰ ਕਾਨੂੰਨੀ ਸੰਮਾਂ ਨੂੰ ਪ੍ਰਵਾਨ ਕਰਨ ਨੂੰ ਤਿਆਰ ਨਹੀਂ ਹੈ।
ਜੀ।
ਇਹ ਵੀ ਉਹਨਾਂ ਨੇ ਕਿਹਾ ਕਿ ਕੋਈ ਜਿਹੜੇ ਵਿਰੋਧੀ ਆਗੂ ਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਇਦ ਮੈਂ ਗ੍ਰਿਫਤਾਰੀ ਤੋਂ ਡਰਦਾ ਉਹ ਕਹਿੰਦੇ ਮੈਂ ਗ੍ਰਿਫਤਾਰ ਹੋਣ ਦੇ ਲਈ ਤਿਆਰ ਹਾਂ, ਮੈਂ ਗ੍ਰਿਫਤਾਰੀ ਤੋਂ ਨਹੀਂ ਡਰਦਾ।
ਜੀ।
ਪਰ ਉਹ ਕਹਿੰਦਾ ਜਿਹੜੀ ਭਾਜਪਾ ਦੀ ਬੇਈਮਾਨੀ ਹੈ ਮੈਂ ਉਹਨੂੰ ਐਕਸਪੋਜ਼ ਕਰ ਰਿਹਾ ਕਿ ਪਾਰਲੀਮੈਂਟ ਚੋਣਾਂ ਦੇ ਮੱਦੇਨਜ਼ਰ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਆ ਤਾਂ ਕਿ ਮੈਂ ਜਿਹੜਾ ਭਾਜਪਾ ਦੇ ਖਿਲਾਫ ਕੌਮੀ ਪੱਧਰ ਤੇ ਪ੍ਰਚਾਰ ਨਾ ਕਰ ਸਕਾਂ। ਸਾਡੇ ਜਿਹੜੇ ਪਹਿਲੇ ਆਗੂ ਹੈ ਸੰਜੇ ਸਿੰਘ ਹੈ, ਸਿਸੋਦੀਆ ਹੈ, ਹੋਰ ਹੈ ਉਹਨਾਂ ਨੂੰ ਵੀ ਇਸ ਕਰਕੇ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਭਾਜਪਾ ਦੇ ਖਿਲਾਫ ਉਹ ਕੰਪੇਨ ਮੁਹਿੰਮ ਨਾ ਚਲਾ ਸਕਣ।
ਜੀ,
ਉਹਨਾਂ ਨੇ ਵੀ ਕਹਿੰਦੇ ਕੋਈ ਗੈਰ ਕਾਨੂੰਨੀ ਗੱਲ ਨਹੀਂ ਕੀਤੀ, ਨਾ ਹੀ ਕੋਈ ਘੁਟਾਲਾ ਕੀਤਾ ਤੇ ਨਾ ਹੀ ਕਹਿੰਦੇ ਘੁਟਾਲੇ ਨਾਲ ਮੇਰਾ ਕੋਈ ਲੈਣਾ ਦੇਣਾ ਇਹਨਾਂ ਗੱਲਾਂ ਨਾਲ। ਇਹ ਜਾਣ ਬੁੱਝ ਕੇ ਕੇਜਰੀਵਾਲ ਦਾ ਕਹਿਣਾ ਕਿ ਮੇਰਾ ਅਕਸ ਖਰਾਬ ਕਰਨ ਦੇ ਲਈ ਸਾਡੇ ਵੋਟਰਾਂ ਦੇ ਵਿੱਚ, ਹਿੰਦੁਸਤਾਨੀਆਂ ਦੇ ਵਿੱਚ ਜਿਹੜਾ ਹੈਗਾ ਇਸ ਤਰੀਕੇ ਦਾ ਪ੍ਰਭਾਵ ਪੈਦਾ ਕੀਤਾ ਜਾ ਰਿਹਾ ਕਿ ਮੈਨੂੰ ਸ਼ਾਇਦ ਕਿਸੇ ਸ਼ਰਾਬ ਘੁਟਾਲੇ 'ਚ ਗ੍ਰਿਫਤਾਰ ਕਰਕੇ ਮੈਥੋਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹ ਕਹਿੰਦਾ ਵੀ ਮੈਂ ਤਾਂ ਹਰ ਗੱਲ ਦਾ ਜਵਾਬ ਦੇਣ ਲਈ ਤਿਆਰ ਹਾਂ।
ਜੀ ਬਿਲਕੁਲ।
ਮੈਨੂੰ ਤੁਸੀਂ ਸਵਾਲ ਲਿਖ ਕੇ ਭੇਜੋ, ਜੋ ਸਵਾਲ ਤੁਸੀਂ ਕਹੋਗੇ ਉਹਨਾਂ ਸਵਾਲਾਂ ਦਾ ਮੈਂ ਜਵਾਬ ਦਿਆਂਗਾ।
ਜੀ।
ਹਾਂ, ਇੱਕ ਗੱਲ ਉਹਨਾਂ ਨੇ ਸਪਸ਼ਟ ਕੀਤੀ ਹੈ ਕਿ ਮੈਂ ਜਿਹੜੇ ਗੈਰ ਕਾਨੂੰਨੀ ਸੰਮਨ ਹੈਗੇ ਆ ਉਹਨਾਂ ਨੂੰ ਪ੍ਰਵਾਨ ਨਹੀਂ ਕਰਾਂਗਾ। ਕਹਿੰਦਾ ਮੇਰੇ ਵਕੀਲਾਂ ਨੇ ਕਿਹਾ, ਮੈਂ ਪੁੱਛਿਆ ਆਪਣੇ ਵਕੀਲਾਂ ਨੂੰ ਵੀ ਕਿ ਸੰਮਨ ਪ੍ਰਵਾਨ ਕਰਨੇ ਚਾਹੀਦੇ ਆ, ਉਹਨਾਂ ਨੇ ਕਿਹਾ ਕਿ ਇਹ ਸੰਮਨ ਹੀ ਗੈਰ ਕਾਨੂੰਨੀ ਹੈ, ਤੁਹਾਡਾ ਕੋਈ ਲੈਣਾ ਦੇਣਾ ਨਹੀਂ।
ਜੀ
ਇਸ ਤੋਂ ਪਹਿਲਾਂ ਕਹਿੰਦੇ ਮੈਂ ਜਦੋਂ ਈਡੀ ਦੇ ਅੱਗੇ ਪੇਸ਼ ਵੀ ਹੋਇਆ ਸੀ ਤੇ ਮੈਂ ਸਾਰਾ ਜੋ ਕੁਝ ਦੱਸਣਾ ਸੀ ਦੱਸ ਦਿੱਤਾ ਸੀ। ਜੇ ਫਿਰ ਵੀ ਇਹਨਾਂ ਨੂੰ ਲੱਗਦਾ ਕੋਈ ਗੱਲ ਪੁੱਛਣੀ ਚਾਹੁੰਦੇ ਆ ਤਾਂ ਮੈਨੂੰ ਲਿਖਤੀ ਤੌਰ ਤੇ ਪੱਤਰ ਭੇਜ ਸਕਦੇ ਆ, ਮੈਂ ਬੜੀ ਖੁਸ਼ੀ ਨਾਲ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦਿਆਂਗਾ। ਪਰ ਜਿਹੜਾ ਆਹ ਸਾਰਾ ਨੌਟੰਕੀ ਕੀਤੀ ਜਾ ਰਹੀ ਹੈ ਮੈਨੂੰ ਗ੍ਰਿਫਤਾਰ ਕਰਨ ਦੇ ਲਈ, ਇਹਦਾ ਇੱਕੋ ਇੱਕ ਮੰਤਵ ਹੈਗਾ ਕਿ ਅਰਵਿੰਦ ਕੇਜਰੀਵਾਲ ਨੂੰ ਭਾਜਪਾ ਦੇ ਖਿਲਾਫ ਪਾਰਲੀਮੈਂਟ ਦੀਆਂ ਚੋਣਾਂ 'ਚ ਕਿਵੇਂ ਰੋਕਿਆ ਜਾ ਸਕੇ।
ਜੀ।
ਇਸ ਤੋਂ ਬਿਲਕੁਲ ਸਾਫ਼ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਹੁਣ ਈਡੀ ਦੇ ਕਿਸੇ ਵੀ ਸੰਮਨ ਤੇ, ਹਾਲਾਂਕਿ ਮੀਡੀਆ 'ਚ ਇਹ ਵੀ ਆ ਰਿਹਾ ਜੋ ਕਿ ਚੌਥੇ ਸੰਮਨ ਦੀ ਵੀ ਤਿਆਰੀ ਹੋ ਰਹੀ ਹੈ।
ਜੀ ਬਿਲਕੁਲ,
ਕਿਉਂਕਿ ਇਹ ਤਾਂ ਈਡੀ ਦੇ ਆਪਣੇ ਸੰਮਨ ਹੈ, ਕਿਤੇ ਇਹ ਤਾਂ ਹੈ ਨਹੀਂ ਕਿ ਕਰੰਸੀ ਦੇ ਨੋਟ ਛਾਪਣੇ ਹੈ ਕਿ ਪਰਮਿਸ਼ਨ ਲੈਣੀ ਪੈਣੀ ਹੈ।
ਬਿਲਕੁਲ,
ਇਹ ਤਾਂ ਈਡੀ ਦੇ ਆਪਣੇ ਵਿਭਾਗ ਦੇ ਫੈਸਲੇ ਹੈ, ਪਹਿਲਾ ਸੰਮਨ, ਦੂਜਾ ਸੰਮਨ, ਤੀਜਾ, ਹੁਣ ਕਹਿੰਦੇ ਚੌਥੇ ਦੀ ਵੀ ਤਿਆਰੀ ਹੈ।
ਜੀ।
ਉਹਦਾ ਜਾਣੀ ਅਰਵਿੰਦ ਕੇਜਰੀਵਾਲ ਦਾ ਜਵਾਬ ਇਹ ਹੈ ਕਿ ਚੌਥਾ ਸੰਮਨ ਆ ਜੇ ਚਾਹੇ ਪੰਜਵਾਂ ਸੰਮਨ ਆ ਜੇ, ਜੇ ਇਸੇ ਆਧਾਰ ਉੱਤੇ ਸੰਮਨ ਹੋਣਗੇ।
ਜੀ,
ਆਪਾਂ ਦੇਖੋ ਕੱਲ ਵੀ ਇਸ ਮੁੱਦੇ ਤੇ ਗੱਲ ਕਰ ਰਹੇ ਸੀ।
ਬਿਲਕੁਲ,
ਆਪਾਂ ਕੱਲ ਵੀ ਇਹ ਗੱਲ ਕਹੀ ਸੀ, ਜੇ ਤਿੰਨ ਸੰਮਨ ਉਹਨੇ ਇਨਕਾਰ ਕੀਤਾ ਹੈ, ਮੈਂ ਨਹੀਂ ਜਾਵਾਂਗਾ, ਉਹੀ ਦੋਸ਼ ਹੈ, ਉਹੀ ਵਿਭਾਗ ਹੈ, ਤਾਂ ਚੌਥਾ ਸੰਮਨ ਕਿਵੇਂ ਪ੍ਰਵਾਨ ਕਰੇਗਾ?
ਬਿਲਕੁਲ,
ਇਸ ਕਰਕੇ ਚੌਥਾ ਸੰਮਨ ਜੇ ਆਉਂਦਾ ਵੀ ਹੈ ਤਾਂ ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਤਾਂ ਨਹੀਂ ਕਹੀ ਗੱਲ, ਵੀ ਜਰਨਲਿਸਟ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਚੌਥਾ ਸੰਮਨ ਵੀ ਕਿਸੇ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਪ੍ਰਵਾਨ ਨਹੀਂ ਕੀਤਾ ਜਾਏਗਾ।
ਜੀ
ਸੋ ਹੁਣ ਅਗਲਾ ਜਿਹੜਾ ਪੜਾਅ ਹੈ ਕੀ ਜਿਹੜਾ ਹੈਗਾ, ਈਡੀ ਫਿਰ ਗ੍ਰਿਫਤਾਰ ਕਰੇਗੀ, ਇਹ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਕਿ ਨਹੀਂ ਕਰਨਾ ਇਹ ਈਡੀ ਤੇ ਨਿਰਭਰ ਕਰਦਾ ਹੈ।
ਜੀ।
ਪਰ ਕੇਜਰੀਵਾਲ ਨੇ ਪੱਲਾ ਝਾੜਤਾ ਕਿ ਮੈਂ ਇਹਨਾਂ ਸਮਨਾਂ ਦੇ ਉੱਤੇ ਜਿਹੜਾ ਤੁਹਾਡੇ ਅੱਗੇ ਪੇਸ਼ ਹੋਣ ਨੂੰ ਤਿਆਰ ਨਹੀਂ ਆ।
ਬਿਲਕੁਲ ਬਿਲਕੁਲ। ਸੋ ਸਭ ਇਹ ਤਾਂ ਸੁਣਿਆ ਸੀਗਾ ਵੀ ਈਡੀ ਵੱਡੇ ਲੀਡਰਾਂ ਤੇ ਸ਼ਿਕੰਜਾ ਕੱਸਦੀ ਹੈ ਤੇ ਮਨੀ ਲਾਂਡਰਿੰਗ ਦੇ ਮਾਮਲੇ ਈਡੀ ਦੇ ਵੱਲੋਂ ਦਰਜ ਕੀਤੇ ਜਾਂਦੇ ਨੇ, ਤਾਂ ਹੁਣ ਜਾਣਕਾਰੀ ਮਿਲ ਰਹੀ ਹੈ ਜਿਸ ਦੀ ਕਾਫੀ ਚਰਚਾ ਵੀ ਹੋ ਰਹੀ ਹੈ, ਕਹਿੰਦੇ ਕਿ ਦੋ ਗਰੀਬ ਕਿਸਾਨਾਂ ਤੇ ਮਨੀ ਲਾਂਡਰਿੰਗ ਦਾ ਮਾਮਲਾ ਈਡੀ ਦੇ ਵੱਲੋਂ ਦਰਜ ਕੀਤਾ ਗਿਆ। ਇਹ ਚਰਚਾ ਕਾਫੀ ਹੈ।
ਇਹ ਬਹੁਤ ਦਿਲਚਸਪ ਸਵਾਲ ਹੈ, ਇਸ ਕਰਕੇ ਵੀ ਸਵਾਲ ਹੈ ਕਿਉਂਕਿ ਜਦੋਂ ਜਦੋਂ ਵੱਡੇ ਵੱਡੇ ਆਗੂ ਕਹਿੰਦੇ ਆ ਨਾ ਕਿ ਈਡੀ ਜਿਹੜੀ ਸਾਡੇ ਖਿਲਾਫ ਬਦਲੇ ਦੀ ਭਾਵਨਾ ਨਾਲ ਕਾਰਵਾਈ ਕਰ ਰਹੀ ਹੈ, ਉਹਨਾਂ ਦੀ ਗੱਲ ਤਾਂ ਚਲੋ ਲੋਕਾਂ ਨੂੰ ਸਮਝ ਲੱਗਦੀ ਹੋਏਗੀ ਕਿ ਕੋਈ ਕਾਂਗਰਸ ਦਾ ਆਗੂ ਹੈ, ਕੋਈ ਕਿਸੇ ਜਿਵੇਂ ਆਪ ਦਾ ਆਗੂ ਹੈ, ਕਹਿ ਸਕਦੇ ਕਿ ਬਦਲੇ ਦੀ ਭਾਵਨਾ ਨਾਲ।
ਜੀ ਬਿਲਕੁਲ।
ਹੁਣ ਜਿਹੜੇ ਕਿਸਾਨ ਹੈ, ਜੇ ਗਰੀਬ ਕਿਸਾਨ ਹੈ, ਤੁਸੀਂ ਜਿਹੜੀ ਗੱਲ ਕਰ ਰਹੇ ਆ ਤਾਮਿਲਨਾਡੂ ਦੇ ਦੋ ਕਿਸਾਨ ਹੈ, ਚੇਨਈ ਦੇ ਹਵਾਲੇ ਨਾਲ ਜਿਹੜਾ ਹੈਗਾ ਕੌਮੀ ਪੱਧਰ ਤੇ ਮੀਡੀਆ 'ਤੇ ਰਿਪੋਰਟ ਜਿਹੜੀ ਕਿ ਵੱਡੇ ਵੱਡੇ ਮੀਡੀਆ ਗਰੁੱਪਾਂ ਨੇ ਇਸ ਦਾ ਨੋਟਿਸ ਲਿਆ, ਜਾਣੀ ਉਹਨਾਂ ਦੋ ਕਿਸਾਨਾਂ ਨੂੰ, ਇੱਕ ਦਾ ਨਾਂ ਕਨਈਆ, ਇੱਕ ਦਾ ਨਾਂ ਕ੍ਰਿਸ਼ਨਾ ਹੈ ਉਹਨਾਂ ਦੋਨਾਂ ਕਿਸਾਨਾਂ ਨੂੰ, ਇੱਕ ਦੀ ਉਮਰ ਜਿਹੜੀ ਹੈਗੀ ਹੈ ਕੋਈ 72 75 ਸਾਲ ਹੈ, ਇੱਕ ਦੀ 60 65 ਸਾਲ ਹੈ ਗਰੀਬ ਕਿਸਾਨ ਆ ਦੋਨੇ।
ਜੀ, ਜੀ,
ਉਹਨਾਂ ਦੋਨਾਂ ਭਰਾਵਾਂ ਦਾ ਬੈਂਕ ਅਕਾਊਂਟ ਹੈ 450 ਰੁਪਏ ਜਾਣੀ 450 ਰੁਪਏ ਕਿਸਾਨਾਂ ਨੂੰ ਜਿਹੜੇ ਜਿਨ੍ਹਾਂ ਦੇ ਖਾਤੇ 450 ਰੁਪਏ ਹੈ, ਉਹਨਾਂ ਨੂੰ ਈਡੀ ਵੱਲੋਂ ਮਨੀ ਲਾਂਡਰਿੰਗ ਦੇ ਮਾਮਲੇ 'ਚ ਜਿਹੜਾ ਹੈਗਾ ਸੰਮਨ ਜਾਰੀ ਕੀਤੇ ਗਏ।
ਜੀ,
ਅੰਦਾਜ਼ਾ ਲਗਾ ਲਓ, ਇਹ ਪੰਜਾਬੀ 'ਚ ਇੱਕ ਆਪਣਾ ਕਹਾਵਤ ਹੈਗੀ ਹੈ ਕਿ ਅੰਨੀ ਪੀਹੀਏ ਤੇ ਕੁੱਤਾ ਚੱਟੇ ਜਾਣੀ ਕੋਈ ਨਿਆਂ ਤੇ ਇਨਸਾਫ ਹੈ ਹੀ ਨਹੀਂਗਾ।
ਜੀ, ਬਿਲਕੁਲ।
ਤੁਸੀਂ ਉਹਨਾਂ ਕਿਸਾਨਾਂ ਨੂੰ ਸੰਮਨ ਜਾਰੀ ਕਰ ਰਹੇ ਹੋ ਜਿਹੜੇ ਆਪਣੀ ਰੋਜ਼ੀ ਰੋਟੀ ਵੀ ਨਹੀਂ 450 ਰੁਪਏ ਨਾਲ ਗੁਜ਼ਾਰਾ ਕਰ ਸਕਦੇ।
ਬਿਲਕੁਲ।
ਅਸਲ ਜਿਹੜੀ ਮੀਡੀਆ 'ਚ ਰਿਪੋਰਟ ਆਈ ਹੈ ਜੋ ਤੇ ਇਹ ਕਿਹਾ ਜਾ ਰਿਹਾ ਕਿ ਉੱਥੋਂ ਦਾ ਇੱਕ ਸਥਾਨਕ ਭਾਜਪਾ ਆਗੂ ਹੈ, ਉਹਦੇ ਨਾਲ ਉਹਨਾਂ ਦਾ ਜ਼ਮੀਨ ਦਾ ਜਿਹੜਾ ਕੋਈ ਫਾਰਮ ਲੈਂਡ ਹੈਗੀ ਹੈ, ਉਹਦਾ ਕੋਈ ਝਗੜਾ ਵਗੈਰਾ ਚੱਲਦਾ ਹੈ ਉਹ ਝਗੜਾ ਚੱਲਦਿਆਂ ਜਿਹੜਾ ਹੈਗਾ ਇਸ ਤਰ੍ਹਾਂ ਈਡੀ ਵੱਲੋਂ ਸੰਮਨ ਜਿਹੜੇ ਹੈਗੇ ਆ ਆਪਣੇ ਤਰੀਕੇ ਨਾਲ।
ਜੀ, ਜੀ,
ਹੁਣ ਈਡੀ ਨੇ ਇਹ ਤਾਂ ਨਹੀਂ ਕਹਿਣਾ ਕਿ ਉਹਦੇ ਕਰਕੇ ਅਸੀਂ ਸੰਮਨ ਜਾਰੀ ਕੀਤੇ ਆ, ਸੰਮਨ ਜਾਰੀ ਹੋਏ ਆ ਉਹਨੇ ਜਿਹੜੇ ਕਿਸਾਨ ਹੈਗੇ ਆ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਨ ਲਈ ਕਿਸੇ ਜਿਹੜਾ ਸੀਨੀਅਰ ਐਡਵੋਕੇਟ ਹੈ, ਉਹਨੇ ਉਹਨਾਂ ਦੀ ਬਾਂਹ ਫੜੀ, ਕੇਸ ਲੜਿਆ।
ਜੀ,
ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਕੇਸ ਜਿਹੜਾ ਹੈਗਾ ਇੱਕ ਵਾਰੀ ਪਹਿਲਾਂ ਵੀ ਉਹਨਾਂ ਕਿਸਾਨਾਂ ਤੇ ਪਾਇਆ ਗਿਆ ਸੀ, ਉਹਦਾ ਨਿਪਟਾਰਾ ਵੀ 21 ਚ ਹੋ ਗਿਆ ਸੀ, ਜਾਣੀ ਉਹ ਕੇਸ ਹੀ ਖਤਮ ਹੋ ਗਿਆ ਸੀ ਜਿਹੜਾ ਕੇਸ ਪਾਇਆ ਗਿਆ ਸੀ ਕਿਸੇ ਇਸ਼ੂ ਨੂੰ ਲੈ ਕੇ। ਤੇ ਹੁਣ ਜੁਲਾਈ 2023 ਚ ਨਵੇਂ ਸਮਨ ਜਿਹੜਾ ਹੈਗਾ ਈਡੀ ਵੱਲੋਂ ਜਾਰੀ ਕੀਤੇ ਗਏ ਕਿ ਜਵਾਬ ਦਿਓ ਭਾਈ ਸਾਹਿਬ, ਤੁਹਾਡੇ ਖਜ਼ਾਨੇ 'ਚ, ਤੁਹਾਡੇ ਬੈਂਕ 'ਚ ਐਡਾ ਵੱਡਾ ਫਰਾਡ, 450 ਰੁਪਏ ਰੱਖੀ ਬੈਠੇ ਹੋ ਤੁਸੀਂ ਆਪਣੇ ਬੈਂਕ ਦੇ ਵਿੱਚ, ਹਿਸਾਬ ਤਾਂ ਦਿਓ ਈਡੀ ਦੇ ਅੱਗੇ ਆ ਕੇ। ਜਦੋਂ ਇਸ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਚ ਵੱਡੀ ਪੱਧਰ ਤੇ ਇਸ ਦੇ ਰੌਲਾ ਪਿਆ ਤਾਂ ਉਹ ਕੇਸ ਵੀ ਖਤਮ ਹੋ ਗਿਆ। ਹੁਣ ਈਡੀ ਵਾਲੇ ਕਹਿੰਦੇ ਫਿਰਦੇ ਆ, ਕਹਿੰਦੇ ਓਵਰਲੁੱਕ ਹੋ ਗਿਆ ਮਾਮਲਾ, ਗਲਤੀ ਨਾਲ ਇਹ ਗੱਲ ਹੋ ਗਈ, ਇਹਦੇ 'ਚ ਕੋਈ ਲੈਣਾ ਦੇਣਾ ਨਹੀਂਗਾ ਕੇਸ ਦਾ। ਜਾਣੀ ਇਹ ਸਥਿਤੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਈਡੀ ਜਿਹੜੀ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਸਮਨਾਂ 'ਚ ਲਪੇਟਦੀ ਹੈ। ਜੇ ਵੱਡੇ ਆਗੂ ਰੌਲਾ ਪਾਉਂਦੇ ਆ, ਉਹ ਤਾਂ ਗੱਲ ਸਮਝ ਲੱਗਦੀ ਹੈ, ਪਰ 450 ਰੁਪਏ ਬੈਂਕ ਅਕਾਊਂਟ 'ਚ ਰੱਖਣ ਵਾਲੇ ਦੋ ਕਿਸਾਨ ਭਰਾਵਾਂ ਨੂੰ ਈਡੀ ਦੇ ਸਮਨ ਜਾਰੀ ਹੋਏ ਹੈ, ਇਹ ਜੋ ਸਮਝ ਤੋਂ ਬਾਹਰ ਹੈ ਮਾਮਲਾ ਹੈ।
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਚਰਚਾ ਕਾਫੀ ਛਿੜੀ ਹੋਈ ਹੈ ਕਿਉਂਕਿ ਇੱਕ ਪਾਸੇ ਜੇਕਰ ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਕਿ ਭਾਜਪਾ ਬਦਲਾਖੋਰੀ ਦੇ ਤਹਿਤ ਇਹ ਕਾਰਵਾਈ ਕਰ ਰਹੀ ਹੈ, ਤੇ ਦੂਜੇ ਪਾਸੇ ਹੁਣ ਸੁਖਪਾਲ ਸਿੰਘ ਖਹਿਰਾ ਦਾ ਮਾਮਲਾ ਵੀ ਕਾਫੀ ਭਖਿਆ ਹੋਇਆ। ਇਹ ਵੀ ਕਹਿੰਦੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਸਿਆਸੀ ਬਦਲਾਖੋਰੀ ਦੇ ਤਹਿਤ ਕਾਰਵਾਈ ਕਰ ਰਹੀ ਹੈ। ਹਾਲਾਂਕਿ ਉਹਨਾਂ ਨੇ ਇੱਕ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਗਈ ਸੀ, ਜਿਹੜਾ 2015 ਦਾ ਮਾਮਲਾ, ਜ਼ਮਾਨਤ ਮਿਲ ਗਈ, ਉਹਨਾਂ ਨੇ ਬਾਹਰ ਆਉਣਾ ਸੀ, ਰਸਤਾ ਸਾਫ਼ ਹੋ ਗਿਆ, ਪਰ ਸਡਨਲੀ ਦੂਜੇ ਕੇਸ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਮਾਮਲਾ ਦਰਜ ਕਰ ਲਿਆ ਤੇ ਹਜੇ ਉਹ ਜੇਲ੍ਹ ਚੋਂ ਬਾਹਰ ਨਹੀਂ ਆਏ, ਤਾਂ ਕਾਫੀ ਚਰਚਾ ਛਿੜੀ ਹੋਈ ਹੈ। ਕਹਿੰਦੇ ਜਾਣਬੁੱਝ ਕੇ ਸੁਖਪਾਲ ਖਹਿਰਾ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਹੈ।
ਜੋ ਪੋਲੀਟੀਕਲ ਤੌਰ ਤੇ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਈਡੀ ਦੀ ਗੱਲ ਕਰ ਰਹੇ ਹਾਂ, ਦੂਜੇ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਹੈ, ਹੁਣ ਸੁਖਪਾਲ ਖਹਿਰਾ ਪੰਜਾਬ 'ਚ ਐਮਐਲਏ ਹੈ, ਵਿਰੋਧੀ ਧਿਰ ਦੇ ਆਗੂਆਂ 'ਚ ਹੈ। ਇਤਫਾਕ ਦੇਖੋ ਕਿ ਕੋਈ ਸਮਾਂ ਸੀ ਜਦੋਂ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਸੀ ਤੇ ਪੰਜਾਬ ਵਿਧਾਨ ਸਭਾ ਦੇ ਅੰਦਰ ਆਮ ਆਦਮੀ ਪਾਰਟੀ 'ਚ ਹੁੰਦਿਆਂ ਹੀ ਉਹ ਮੁੱਖ ਵਿਰੋਧੀ ਧਿਰ ਦਾ ਆਗੂ ਸੀ, ਅਗਵਾਈ ਕਰਦਾ ਸੀ। ਉਦੋਂ ਬਾਅਦ 'ਚ ਪ੍ਰਸਥਿਤੀਆਂ ਬਦਲੀਆਂ, ਹੁਣ ਉਹ ਕਾਂਗਰਸ ਦਾ ਐਮਐਲਏ ਹੈ, ਤਾਂ ਉਹੀ ਜਿਹੜੀ ਉਹਦੀ ਪੁਰਾਣੀ ਪਾਰਟੀ ਸੀ ਉਸ ਦੀ ਸਰਕਾਰ ਹੈ, ਉਹਦੇ ਵੱਲੇ ਹੁਣ ਜਿਹੜੀ ਵਿਜੀਲੈਂਸ ਜਾਂ ਇੱਦਾਂ ਜਿਹੜੀ ਉਹਦੇ ਤੇ ਛਾਪੇਮਾਰੀ ਹੈ, ਕੇਸ ਹੈ, ਨਵਾਂ ਕੇਸ ਦਰਜ ਹੋ ਰਿਹਾ। ਪੁਰਾਣਾ ਕੇਸ ਵੀ ਜਿਹੜਾ 2015 ਦਾ ਕੇਸ ਹੈ, ਉਹ ਕਹਿੰਦੇ ਕਿ ਉਸ ਕੇਸ ਨੂੰ ਦੁਬਾਰਾ ਨਵੇਂ ਸਿਰੇ ਤੋਂ ਖੋਲ੍ਹਿਆ ਗਿਆ। ਉਹਦੇ 'ਚ ਜਿਹੜਾ ਕਿ ਡਰੱਗ ਕੇਸ ਨਾਲ ਜੁੜੇ ਹੋਏ ਮਾਮਲੇ ਹੈਗੇ ਆ। ਪਿਛਲੇ ਤਕਰੀਬਨ ਜਿਹੜਾ ਹੈਗਾ 3 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਸੁਖਪਾਲ ਖਹਿਰਾ ਜੇਲ੍ਹ 'ਚ ਬੈਠੇ ਆ ਤੇ ਹਾਈ ਕੋਰਟ ਨੇ ਉਸ ਮਾਮਲੇ 'ਚ ਜ਼ਮਾਨਤ ਵੀ ਦਿੱਤੀ ਸੀ ਕੱਲ, ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਉਹ ਜ਼ਮਾਨਤ ਇਸ ਤੋਂ ਪਹਿਲਾਂ ਕਿ ਬਾਹਰ ਆਉਂਦੇ, ਹੁਣ ਸੁਖਪਾਲ ਖਹਿਰਾ ਦਾ ਜਿਹੜਾ ਲੜਕਾ ਹੈਗਾ, ਉਹਨੇ ਮੀਡੀਆ ਜਾ ਕੇ ਗੱਲ ਕਹੀ ਹੈ ਕਿ ਮੇਰੇ ਪਿਤਾ ਨਾਲ ਬਦਲੇਖੋਰੀ ਦੀ ਭਾਵਨਾ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ। ਕਹਿੰਦੇ ਜਦੋਂ ਜ਼ਮਾਨਤ ਇਹਨਾਂ ਨੂੰ ਪਤਾ ਲੱਗ ਗਿਆ ਜ਼ਮਾਨਤ ਮਿਲਦੀ ਹੈ ਜਾਂ ਮਿਲ ਰਹੀ ਹੈ, ਤੇ ਤਾਜ਼ਾ ਕੇਸ ਜਿਹੜਾ ਇੱਕ ਹੋਰ ਦਰਜ ਕਰਕੇ ਸੁਭਾਨਪੁਰ ਦੇ ਖੇਤਰ ਦੇ ਵਿੱਚ ਉੱਥੇ ਹੋਰ ਕੇਸ ਉਹਨਾਂ ਤੇ ਅਰੈਸਟ ਦੇ ਨਾਲ ਜਿਹੜਾ ਵਾਰੰਟ ਲੈ ਕੇ ਗਈ police, ਕੇਸ ਪਾਇਆ ਗਿਆ ਉਹਨਾਂ ਤੇ ਔਰ ਫਿਰ ਉਹਨਾਂ ਨੂੰ ਜਿਹੜਾ ਹੈਗਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਤੋਂ 7 ਦਿਨਾਂ ਦਾ ਰਿਮਾਂਡ ਦੇਖੋ ਇੱਕ ਤਾਂ ਬੰਦਾ ਉਹ ਕਹਿੰਦੇ 3 ਮਹੀਨੇ ਦਾ ਪਹਿਲਾਂ ਹੀ ਜੇਲ੍ਹ 'ਚ ਬੈਠਾ ਹੈ, 7 ਦਿਨਾਂ ਦਾ, ਹੁਣ 3 ਮਹੀਨਿਆਂ ਬਾਅਦ ਉਹਦੇ ਕੋਲੋਂ ਫੇਰ ਨਵੇਂ ਸਿਰੇ ਤੋਂ ਰਿਮਾਂਡ।
ਜੀ।
ਕੇਸ ਕੀ ਹੈ? ਕੋਈ ਇੱਕ ਗਵਾਹ ਹੈ, ਉਹਦੀ ਬੀਵੀ ਨੇ ਜਿਹੜਾ ਹੈਗਾ ਐਲੀਗੇਸ਼ਨ ਲਾਏ ਹੈ ਕਿ ਜੀ ਇਦਾਂ ਜਿਹੜਾ ਸੁਖਪਾਲ ਖਹਿਰਾ ਦੇ ਬੰਦਿਆਂ ਨੇ ਆ ਕੇ ਸਾਨੂੰ ਮੋਟਰਸਾਈਕਲ ਤੇ ਧਮਕਾਇਆ, ਇਦਾਂ ਦੇ ਜਾਲੀ ਫੋਨ ਆਉਂਦੇ ਆ, ਸਾਨੂੰ ਥ੍ਰੈਟਨਿੰਗ ਹੁੰਦੀ ਹੈ।
ਜੀ
ਸੋ ਇਹ ਸਾਰੇ ਮਾਮਲੇ ਨੂੰ ਲੈ ਕੇ ਜਿਹੜਾ ਨਵੇਂ ਸਿਰੇ ਤੋਂ ਕੇਸ ਪਾਇਆ ਗਿਆ।
ਜੀ।
ਆਪਾਂ ਜਾਣਦੇ ਹਾਂ ਹੁਣ ਇਹਦੇ ਤੇ ਜਿਹੜਾ ਕਾਨੂੰਨੀ ਤੌਰ ਤੇ ਲੜਾਈ ਤਾਂ ਸੁਖਪਾਲ ਖਹਿਰਾ ਨੇ ਲੜਨੀ ਹੈ ਕਿ ਕਿਉਂ ਹੋਇਆ, ਕਿੱਦਾਂ ਹੋਇਆ, ਪਰ ਜੋ ਮੀਡੀਆ 'ਚ ਸਾਹਮਣੇ ਆਇਆ ਸਾਰੀ ਇਸ ਤਰ੍ਹਾਂ ਦੀ ਇੱਕ ਥਿਉਰੀ ਜਿਹੜੀ ਹੈਗੀ ਹੈ ਸਾਹਮਣੇ ਆਈ ਹੈ ਕਿ ਗਵਾਹਾਂ ਵੱਲੋਂ ਕੇਸ ਪਾਇਆ ਗਿਆ, ਸੁਖਪਾਲ ਖਹਿਰਾ ਨੂੰ ਨਵੇਂ ਸਿਰੇ ਤੋਂ ਫਿਰ 7 ਦਿਨ ਦੀ ਜਿਹੜੀ ਹੈਗੀ ਹੈ police ਰਿਮਾਂਡ ਤਾਂ ਨਹੀਂ ਮਿਲਿਆ, ਪਰ ਇੱਕ ਦਿਨ ਦਾ police ਰਿਮਾਂਡ ਫਿਰ ਵੀ ਮਿਲ ਗਿਆ। ਹੁਣ ਪਤਾ ਨਹੀਂ ਕੀ ਇੱਕ ਦਿਨ ਦੇ police ਰਿਮਾਂਡ ਤੋਂ ਵੀ ਉਹਨਾਂ ਨੇ ਕੱਢਣ। ਜਿਹੜਾ ਬੰਦਾ ਪਹਿਲਾਂ ਉਹਦਾ ਬੇਟਾ ਇਹੀ ਗੱਲ ਕਹਿੰਦਾ ਅਦਾਲਤ 'ਚ ਕੱਲ੍ਹ ਜਦੋਂ ਆਪਾਂ ਜਿਹਦੀ ਪੇਸ਼ ਹੋਣ ਦੀ ਗੱਲ ਕੀਤੀ ਹੈ, ਜਦੋਂ ਅਦਾਲਤ 'ਤੇ ਪੇਸ਼ ਹੋਏ ਤਾਂ ਉੱਥੇ ਵੀ ਉਹਨੇ ਕਿਹਾ ਵੀ ਇਹ ਤਾਂ 3 ਮਹੀਨੇ ਤੋਂ ਪਹਿਲਾਂ ਹੀ ਜੇਲ੍ਹ 'ਚ ਬੈਠੇ ਆ।
ਜੀ,
ਇੱਕ ਬੰਦਾ ਜਿਹੜਾ ਜੇਲ੍ਹ 'ਚ ਬੈਠਾ ਹੈ, ਉਹ ਉਹਦੇ ਬੰਦੇ ਜਾ ਕੇ ਕਿਵੇਂ ਕਿਸੇ ਨੂੰ ਥ੍ਰੈਟ ਕਰ ਸਕਦੇ ਆ ਜਾਂ ਕਿਵੇਂ ਫੋਨ ਕਰਵਾ ਸਕਦੇ ਆ? ਉਹ ਕਹਿੰਦਾ ਜੀ ਵੱਡੀ ਕਨਸਪੀਰੇਸੀ, ਸਾਜ਼ਿਸ਼ ਦੇ ਨਾਲ ਮੇਰੇ ਪਿਤਾ ਦੇ ਖਿਲਾਫ ਕੇਸ ਪਾਇਆ ਗਿਆ ਤਾਂ ਕਿ ਜਦੋਂ ਜ਼ਮਾਨਤ ਮਿਲ ਗਈ ਹੈ ਦੂਜੇ ਮਾਮਲੇ 'ਚ ਜੇਲ੍ਹ ਤੋਂ ਬਾਹਰ ਨਾ ਆ ਸਕੇ। ਹੁਣ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਹਾਂ, ਜੋ ਜਦੋਂ ਦਾ ਆਪਾਂ ਗੱਲ ਕਰਦੇ ਹਾਂ ਕੇਜਰੀਵਾਲ ਦੀ, ਉੱਥੇ ਕਿਹਾ ਜਾਂਦਾ ਕਿ ਭਾਜਪਾ ਵਾਲੇ ਬਦਲੇਖੋਰੀ ਦੀ ਭਾਵਨਾ ਨਾਲ ਗੱਲ ਕਰ ਰਹੇ ਆ।
ਜੀ, ਬਿਲਕੁਲ।
ਇਹ ਜਿੱਦਾਂ ਮੈਂ ਹਮੇਸ਼ਾ ਕਹਿੰਦਾ ਨਾ, ਡੇਰਾਬੱਸੀ ਜਦੋਂ ਟੱਪਦੇ ਆ ਤਾਂ ਉਦੋਂ ਬੋਲੀ ਬਦਲ ਜਾਂਦੀ ਹੈ ਉਦੋਂ ਫਿਰ ਦਿੱਲੀ ਵਾਲੇ ਬੋਲੀ ਬੋਲਦੇ ਆ ਕਿ ਬਦਲੇ ਦੀ ਭਾਵਨਾ ਨਾਲ।
ਜੀ,
ਜਦੋਂ ਡੇਰਾਬੱਸੀ ਦੇ ਇੱਧਰ ਚੰਡੀਗੜ੍ਹ ਵੱਲ ਨੂੰ ਆ ਜਾਂਦੇ ਆ ਤਾਂ ਉਹੀ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਮੁਤਾਬਕ ਕਾਰਵਾਈ ਹੋ ਰਹੀ ਹੈ, ਜੇ ਖਹਿਰਾ ਸੱਚਾ ਤਾਂ ਕਹਿੰਦੇ ਫਿਰ ਉਹਨੂੰ ਕੁਝ ਨਹੀਂ ਹੋਏਗਾ ਜੇ ਕਾਨੂੰਨ ਮੁਤਾਬਕ ਉਹਦੇ ਤੇ ਬਣਦਾ ਹੋਇਆ ਤਾਂ ਕਾਰਵਾਈ ਲਾਜ਼ਮੀ ਹੋਏਗੀ।
ਜੀ, ਜੀ,
ਸੋ ਕੌਣ ਸੱਚਾ ਹੈ, ਕੌਣ ਝੂਠਾ ਹੈਗਾ, ਹੁਣ ਇਹਦਾ ਫੈਸਲਾ ਤਾਂ ਅਦਾਲਤਾਂ ਹੀ ਕਰ ਸਕਦੀਆਂ।
ਬਿਲਕੁਲ।
ਪਰ ਇਹ ਜ਼ਰੂਰ ਹੈ ਗੱਲ, ਜਿਹੜਾ ਤੱਥ ਹੈ ਉਹ ਸਾਹਮਣੇ ਹੈ ਕਿ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲ ਗਈ, ਜ਼ਮਾਨਤ ਮਿਲਣ ਦੇ ਬਾਵਜੂਦ ਵੀ ਉਹ ਬਾਹਰ ਨਹੀਂ ਆ ਸਕਿਆ ਔਰ ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਇਹ ਵੀ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਗਈ ਹੈ।
ਜੀ। ਬਿਲਕੁਲ ਬਿਲਕੁਲ। ਐਸਐਸ ਸਾਹਿਬ, ਕੱਲ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਸੀ ਕਿ ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਵਿੱਚ ਯਾਤਰਾ ਕੱਢੀ ਜਾਣੀ ਜਿਹੜੀ 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਹੋ ਕੇ ਲੰਘੇਗੀ, ਤਾਂ ਉਸ ਤੋਂ ਬਾਅਦ ਭਗਵੰਤ ਮਾਨ ਮੁੱਖ ਮੰਤਰੀ ਦੇ ਜਿਹੜੇ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਆਉਂਦਾ ਹੈ, ਉਹ ਯਾਤਰਾ ਤੇ ਤੰਜ ਕੱਸਦੇ ਨੇ, ਕਹਿੰਦੇ ਨੇ ਕਿ ਵੀ ਅਕਾਲੀਆਂ ਤੋਂ ਪੰਜਾਬ ਬਚਾਓ, ਅਸਲ ਨਾਮ ਇਸ ਯਾਤਰਾ ਦਾ ਇਹ ਹੋਣਾ ਚਾਹੀਦਾ। ਤੇ ਇਸੇ ਤੇ ਹੀ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਤੰਜ ਕੱਸਿਆ ਗਿਆ। ਉਹ ਕਹਿੰਦੇ ਕਿ ਜਿਸ ਤਰੀਕੇ ਦੇ ਕੰਮ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਕੀਤੇ ਨੇ, ਕਹਿੰਦੇ ਕਿ ਉਹ ਦਿਨ ਦੂਰ ਨਹੀਂ ਜਦੋਂ ਲੋਕ ਭਗਵੰਤ ਭਜਾਓ ਯਾਤਰਾ ਕੱਢਣਗੇ। ਆਮੋ ਸਾਹਮਣੇ ਹੋ ਗਏ ਨੇ ਬਿਕਰਮ ਮਜੀਠੀਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਦੇਖੋ, ਦੋਵੇਂ ਆਗੂਆਂ ਦਾ ਮੈਂ ਕਹਾਂਗਾ ਕਿ ਬੜਾ ਕਾਫੀ ਪਿਆਰ ਆ ਆਪਸ ਵਿੱਚ। ਜੇ ਆਪਾਂ ਪਿਛਲੇ ਦਿਨਾਂ ਤੋਂ ਨਜ਼ਰ ਮਾਰੀਏ ਚਾਹੇ ਬਿਕਰਮ ਮਜੀਠੀਆ ਦੀ ਗੱਲ ਕਰ ਲਈਏ, ਚਾਹੇ ਭਗਵੰਤ ਮਾਨ ਦੀ ਗੱਲ ਕਰ ਲਈਏ, ਜਦੋਂ ਦਾ ਭਗਵੰਤ ਮਾਨ ਕੋਈ ਇਹੋ ਜਿਹੀ ਗੱਲ ਕਹਿੰਦਾ, ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਨੇ ਟਵੀਟ ਕਰਕੇ ਕਿਹਾ ਜਿਹੜਾ ਹੈਗਾ ਵੀ ਜਿਹੜੀ ਯਾਤਰਾ ਹੈਗੀ ਹੈ ਇਹ ਅਕਾਲੀ ਦਲ ਜਿਹੜਾ ਕੱਢ ਰਿਹਾ ਪੰਜਾਬ ਬਚਾਓ ਪੰਜਾਬ ਬਚਾਓ ਨਹੀਂ ਕਹਿੰਦੇ ਤਾਂ ਅਕਾਲੀ ਦਲ ਬਚਾਓ ਯਾਤਰਾ, ਫਿਰ ਵੀ ਪੰਜਾਬੀ ਫੈਸਲਾ ਕਰਨਗੇ ਕਿ ਅਕਾਲੀ ਦਲ ਬਚੇਗਾ ਕਿ ਨਹੀਂ ਬਚੇਗਾ।
ਜੀ, ਬਿਲਕੁਲ।
ਉਹਦੇ ਜਵਾਬ 'ਚ ਅਕਾਲੀ ਦਲ ਦਾ ਪ੍ਰਧਾਨ ਬੋਲੇ ਤਾਂ ਵੱਖਰੀ ਗੱਲ ਹੈ। ਬਿਕਰਮ ਮਜੀਠੀਆ ਜਿਹੜਾ ਹੈਗਾ, ਕਿਉਂਕਿ ਉਹ ਵੀ ਮੌਕਾ ਨਹੀਂ ਜਾਣ ਦਿੰਦੇ ਹੱਥੋਂ, ਉਹਨਾਂ ਨੇ ਕਿਹਾ ਕਿ ਜਿਹੜੀ ਤੂੰ ਗੱਲ ਕੀਤੀ ਉਹਦਾ ਜਵਾਬ ਇਹੀ ਬਣਦਾ ਕਿ ਇੱਕ ਦਿਨ ਇਹੋ ਜਿਹਾ ਆਏਗਾ ਕਿ ਪੰਜਾਬ ਦੇ ਲੋਕ ਕਹਿਣਗੇ ਕਿ ਭਗਵੰਤ ਮਾਨ ਭਜਾਓ ਤੇ ਪੰਜਾਬ ਬਚਾਓ। ਹੁਣ ਨਾ ਤਾਂ ਮਸਲਾ ਭਗਵੰਤ ਮਾਨ ਨੂੰ ਭਜਾਉਣ ਦਾ ਤੇ ਨਾ ਹੀ ਅਕਾਲੀ ਦਲ ਤੋਂ ਹਿਸਾਬ ਕਿਤਾਬ ਮੰਗਣ ਦਾ। ਵੱਡਾ ਮਾਮਲਾ ਹੈਗਾ ਕਿ ਪੰਜਾਬ ਦੇ ਮੁੱਦਿਆਂ ਤੇ ਕਿਹੜੀ ਧਿਰ ਗੱਲ ਕਰਦੀ ਹੈ।
ਬਿਲਕੁਲ।
ਚਾਹੇ ਅਕਾਲੀ ਦਲ ਹੈ ਚਾਹੇ aap ਹੈ। ਪੰਜਾਬ ਇੱਕ ਵੱਡੇ ਸੰਕਟ ਚੋਂ ਜੋਤ ਨਿਕਲ ਰਿਹਾ ਹੈ। ਇੱਥੇ ਰੁਜ਼ਗਾਰ ਦਾ ਮਾਮਲਾ ਹੈ, ਇੱਥੇ ਨਸ਼ਿਆਂ ਦਾ ਮਾਮਲਾ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਕਿਸਾਨੀ ਵੱਡੇ ਸੰਕਟ 'ਚ ਹੈ। ਅਜੇ ਤੱਕ ਇਸ ਖੇਤੀ ਪ੍ਰਧਾਨ ਸੂਬੇ 'ਚ ਖੇਤੀ ਨੀਤੀ ਕੋਈ ਨਹੀਂ।
ਬਿਲਕੁਲ।
ਬਹੁਤ ਸਾਰੇ ਮੁੱਦੇ ਹੈ। ਆਉਣ ਵਾਲੇ ਦਿਨਾਂ ਜਿੱਦਾਂ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ, ਐਸਵਾਈਐਲ ਦੇ ਮੁੱਦੇ ਤੇ ਸੁਣਵਾਈ ਸ਼ੁਰੂ ਹੋਣ ਵਾਲੀ ਹੈ। ਜਾਣੀ ਇਹਨਾਂ ਮੁੱਦਿਆਂ ਤੇ ਲੜਾਈ ਲੜਨ ਸਾਡੇ ਆਗੂ, ਚਾਹੇ ਬਿਕਰਮ ਮਜੀਠੀਆ ਲੜਨ ਤੇ ਚਾਹੇ ਲੜਨ ਭਗਵੰਤ ਮਾਨ, ਉਹ ਤਾਂ ਗੱਲ ਸਮਝ ਆਉਂਦੀ ਹੈ। ਜੇ ਇਦਾਂ ਟਵੀਟੋ ਟਵੀਟੀ ਹੁੰਦੇ ਆ ਕਿ ਜੀ ਉਹ ਕਹਿੰਦਾ ਭਗਵੰਤ ਮਾਨ ਭਜਾਓ, ਉਹ ਕਹਿੰਦਾ ਅਕਾਲੀ ਦਲ ਭਜਾਓ, ਇਹ ਇਮੋਸ਼ਨਲ ਜਾਂ ਲੋਕਾਂ ਨੂੰ ਨਾ ਇੱਕ ਭਾਵੁਕ ਗੱਲਾਂ ਤਾਂ ਚੰਗੀਆਂ ਲੱਗਦੀਆਂ, ਪਰ ਯਥਾਰਥਿਕ ਜ਼ਮੀਨੀ ਪੱਧਰ ਤੇ ਪੰਜਾਬ ਦੀ ਹੋਣੀ ਬਦਲਣ ਦੇ ਲਈ ਇਹਨਾਂ ਨਾਅਰਿਆਂ ਦਾ ਜਾਂ ਇਹਨਾਂ ਟਵੀਟਾਂ ਦਾ ਕੋਈ ਲੈਣਾ ਦੇਣਾ ਨਹੀਂ। ਨਾ ਤਾਂ ਭਗਵੰਤ ਮਾਨ ਦੇ ਭਜਾਉਣ ਨਾਲ ਪੰਜਾਬ, ਕਿਉਂਕਿ 92 ਸੀਟਾਂ ਜਿੱਤ ਕੇ ਆਈ ਜਿਹੜੀ ਧਿਰ ਉਹ ਤਾਂ 5 ਸਾਲ ਉਹਨਾਂ ਨੂੰ ਤਾਂ ਬਰਦਾਸ਼ਤ ਕਰਨਾ ਹੀ ਪਏਗਾ।
ਜੀ,
ਅਗਲੀ ਵਾਰੀ ਬਿਕਰਮ ਮਜੀਠੀਆ ਦੀ ਪਾਰਟੀ ਨੂੰ ਮੌਕਾ ਮਿਲਦਾ ਕਿ ਨਹੀਂ ਮਿਲਦਾ, ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ। ਇਸੇ ਤਰੀਕੇ ਦੇ ਨਾਲ ਅਕਾਲੀ ਦਲ, ਜਿਹਦੇ ਬਾਰੇ ਭਗਵੰਤ ਮਾਨ ਖੁਦ ਹੀ ਕਹਿੰਦੇ ਆ ਕਿ ਅਕਾਲੀ ਦਲ ਹਾਸ਼ੀਏ ਤੇ ਜਾ ਚੁੱਕਾ ਹੈ।
ਜੀ
ਹਾਸ਼ੀਏ ਤੇ ਉਹ ਤਾਂ ਲੋਕਾਂ ਨੇ ਕਰਤਾ ਵੀ ਹੁਣ ਭਾਈ ਸਾਹਿਬ ਤੁਸੀਂ ਤਾਂ ਪੰਜਾਬ ਦੇ ਲੋਕਾਂ ਲਈ ਕੁਝ ਕਰਕੇ ਦਿਖਾਓ ਨਾ, ਮੁੱਖ ਮੰਤਰੀ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਸੋ ਅਕਾਲੀ ਦਲ ਨੂੰ ਬੁਰਾ ਭਲਾ ਕਹਿਣ ਨਾਲ ਹੁਣ ਕੁਝ ਨਹੀਂ ਹੋਣ ਲੱਗਿਆ।
ਜੀ ਜੀ।
ਅਗਲੇ 5 ਸਾਲਾਂ ਦੇ ਬਾਅਦ ਲੋਕ ਹਿਸਾਬ ਕਿਤਾਬ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੀ ਲੈਣਗੇ ਕਿ ਜੇ ਤੁਸੀਂ ਪੰਜਾਬ ਦੇ ਭਲੇ ਲਈ ਗੱਲ ਕੀਤੀ ਤਾਂ ਫਿਰ ਮੌਕਾ ਮਿਲੇਗਾ, ਜੇ ਨਹੀਂ ਮੌਕਾ ਮਿਲੇਗਾ ਤਾਂ ਉਹਦੀ ਵਜ੍ਹਾ ਇਹੀ ਹੋਏਗੀ ਕਿ ਤੁਸੀਂ ਪੰਜਾਬ ਲਈ ਕੀਤਾ ਕੁਝ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਧੰਨਵਾਦ ਸਿੱਧੂ ਸਾਹਿਬ ਤਮਾਮ ਗੱਲਾਂ ਬਾਤਾਂ ਕਰਨ ਲਈ।
ਮਿਹਰਬਾਨੀ।
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।